ਮਿੱਤਰੋ, ਅੱਜ ਦੀ ਵੀਡੀਓ ਆ ਉਹ ਭਰਾ ਦੇਖਣ ਜਿਹਨੇ ਚੰਗਾ ਘੋੜਾ ਖਨ- ਚੰਗੇ ਖਾਨਦਾਨ ਦਾ ਗਾਰੰਟੀ ਨਾਲ ਬੱਚਾ ਘਰੇ ਘੋੜਾ ਬਣਾਉਣ ਲਈ ਲੈਣਾ। ਬਰੀਕੀ ਬਰੂਕੀ ਪੂਰੀ, ਇੱਕ ਖਾਨਦਾਨੀ ਪੂਰਾ ਲੈਜੈਂਡ ਮੰਨਿਆ ਗਿਆ ਇਹਦਾ। ਸਾਰੀ ਡਿਟੇਲ ਦਵਾਂਗੇ, ਵੀਡੀਓ ਪੂਰੀ ਦੇਖ ਲਿਓ। ਪਹਿਲਾਂ ਤਾਂ ਸਵਾਗਤ ਹੈ ਜੀ ਤੁਹਾਡਾ ਸਾਰਿਆਂ ਜਿਹੜੇ Baba Jita Stud Farm YouTube channel ਤੇ ਆਪਣੇ ਨਾਲ ਜੁੜੇ ਆ, ਇਹ ਵੀਡੀਓ YouTube channel ਤੇ ਦੇਖ ਰਹੇ ਆ, ਤੇ ਜਿਹੜੇ ਭਰਾ ਇਹ ਵੀਡੀਓ Facebook page ਤੇ ਦੇਖਦੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ ਨੂੰ। ਮਿੱਤਰ, ਇੱਕ ਨਵਾਂ ਦਿਨ, ਨਵੀਂ ਸਵੇਰ, ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ। ਅੱਜ ਤੁਹਾਡੇ ਲਈ ਇੱਕ ਬਹੁਤ ਹੀ ਚੰਗਾ ਵਛੇਰਾ ਲਿਆਏ ਆ, ਕੱਦ ਕਾਠ ਕਰਨ ਵਾਲਾ, ਲੰਬਾਈ ਲੰਬੂਈ ਦਾ ਚੰਗਾ, ਬਰੀਕੀ ਗਰਦਨ, ਕੰਨ ਕੰਡੀਸ਼ਨ, ਮੰਨ ਲਓ ਸੋ ਕੁਆਲਿਟੀ ਵਾਲਾ, ਬਸ ਇੱਕ ਤਰ੍ਹਾਂ ਦਾ ਬੱਚਾ ਥੋੜ੍ਹਾ ਜਿਹਾ ਸਾਂਭਣ ਵਾਲਾ, ਬੇਸਾਂਭ ਚੋਂ ਆਇਆ ਹੋਇਆ, ਪਰ ਜਿਹੜੀ ਬੱਚੇ ਦੀ ਬਰੀਕੀ ਆ, ਕੁਆਲਿਟੀ ਆ, ਉਹ ਦੱਸਣ ਦੀ ਲੋੜ ਨਹੀਂ, ਕਿਉਂਕਿ ਕਹਿੰਦੇ ਹੁੰਦੇ ਹੀਰਾ ਭਾਵੇਂ ਰੂੜੀ ਤੇ ਪਿਆ ਹੋਵੇ, ਮੁੱਲ ਹੀਰੇ ਦਾ ਉਨਾ ਹੀ ਹੁੰਦਾ। ਉਸੇ ਤਰ੍ਹਾਂ ਬੱਚਾ ਲਿੱਸਾ ਜ਼ਰੂਰ ਆ, ਪਰ ਜਿਹੜੀ ਬਰੀਕੀ ਕੁਆਲਿਟੀ ਆ ਉਹ ਉਹਦੀ ਉਨੀ ਰਹਿਣੀ ਹੈ। ਤਿਆਰ ਹੋਈ ਤੇ ਬੱਚਾ ਆਪਦੇ ਆਪ ਨੂੰ ਦੁੱਗਣਾ ਸ਼ੋਅ ਕਰੂ। ਬਾਕੀ ਸਾਰੀ ਡਿਟੇਲ ਦਵਾਂਗੇ, ਵੀਡੀਓ ਪੂਰੀ ਦੇਖ ਲਿਓ ਤੇ ਚਲਦੀ ਚਲਦੀ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ ਤਾਂ ਕਿ ਵੱਧ ਤੋਂ ਵੱਧ ਭਰਾਵਾਂ ਤਾਈਂ ਇਹ ਵੀਡੀਓ ਪਹੁੰਚਦੀ ਰਹੇ, ਤੇ ਚੈਨਲ ਸਬਸਕ੍ਰਾਈਬ ਕਰ ਦਿਓ ਜੇ ਤੁਸੀਂ ਵੀ ਚੰਗੇ ਤੋਂ ਚੰਗਾ ਜਾਨਵਰ ਜਾਇਜ਼ ਰੇਟ ਤੇ ਲੱਭਦੇ ਹੋ। ਤੇ ਅੱਜ ਦੋਸਤੋ ਵੱਧਦੇ ਹਾਂ ਵੀਡੀਓ ਵੱਲ ਨੂੰ। ਵਛੇਰਾ ਦੇਖੋ, ਮਾਰਵਾੜੀ ਵਛੇਰਾ ਮਿੱਤਰੋ, ਸਾਲ ਕੁ ਦੀ ਉਮਰ ਆ ਬੱਚੇ ਦੀ ਤੇ ਕੱਦ ਕੁੱਦ ਸੋਹਣਾ, ਮੇਰੇ ਹਿਸਾਬ ਨਾਲ ਅਠਵੰਜਾ ਉਣਾਹਠ ਇੰਚ ਹੋਇਆ ਹੁਣੀ ਖੜਾ ਸਾਲ ਕੁ ਦਾ ਹੀ। ਤੇ ਹੱਥਾਂ ਪੈਰਾਂ ਦਾ ਪੂਰੀ ਤਰ੍ਹਾਂ ਸਾਫ਼ ਆ, ਵਾਲ ਭਰੀਆਂ ਸਾਫ਼ ਆ। ਸਭ ਤੋਂ ਪਹਿਲਾਂ ਤਾਂ ਆਪਾਂ ਇਹਦੇ ਮਾਰਕੇ ਦੀ ਗੱਲ ਕਰਦੇ ਹਾਂ। ਮੱਥੇ ਤੇ ਵੱਡਾ ਫੁੱਲ ਆ ਜੀ ਤੇ ਤਿੰਨ ਪੈਰ ਵਛੇਰੇ ਦੇ ਚਿੱਟੇ ਆ, ਦੇਖ ਸਕਦੇ ਹਾਂ। ਲੈਂਥ ਲੁੰਥ ਦਾ ਪੂਰਾ ਖੁੱਲ੍ਹਾ, ਗਰਦਨ ਲੰਮੀ ਵੀ ਆ ਤੇ ਬਰੀਕ ਵੀ ਆ। ਕੰਨ ਕੁੰਡੀ ਵਾਲਾ, ਅੱਧੀ ਅੱਧੀ ਕੁੰਡੀ ਮੋੜਦਾ ਜੀ, ਓਵਰਲੈਪਿੰਗ ਭੋਰਾ ਨਹੀਂ ਆ। ਮੈਂ ਸਾਈਡ ਤੇ ਫੋਟੋ ਲਾਉਂਦਾ ਕੰਨਾਂ ਦੀ, ਪਹਿਲਾਂ ਦੇਖੋ ਤੁਸੀਂ ਆਪ ਧਿਆਨ ਮਾਰਿਓ। ਤੇ ਗਰਦਨ ਦਾ ਜਿਹੜਾ ਕਰਬ ਆ, ਮਣੀਆਂ ਬੋਲਦੇ ਨੇ, ਉਹ ਵੀ ਪੂਰਾ ਸੋਹਣਾ। ਤੇ ਬਾਕੀ ਆਪਾਂ ਹੁਣ ਲਾਈਨ ਬਾਰੇ ਵੇਰਵਾ ਦੇ ਦਈਏ। ਲਾਈਨ ਜਿਵੇਂ ਮੈਂ ਵੀਡੀਓ ਦੇ ਸ਼ੁਰੂਆਤ ਵਿੱਚ ਹੀ ਬੋਲਿਆ ਵੀ ਲੈਜੈਂਡ ਘੋੜਿਆਂ ਦੀ ਲਾਈਨ ਹੈ ਇਹਦੇ ਮਗਰ ਆਲੀਸ਼ਾਨ ਲਾਈਨ ਚੋਂ ਆ ਜੀ। ਦਿਲਬਾਗ ਰਣੀਆ ਲਿਵਿੰਗ ਲੈਜੈਂਡ ਜਿਹੜਾ ਮੰਨਿਆ ਗਿਆ, ਸੋ ਕੁਆਲਿਟੀ ਪੈਦਾ ਕਰਨ ਵਾਲਾ, ਉਹਦਾ ਪੜਪੋਤਾ ਜੀ, ਦੇਵਰਾਜ ਰਣੀਏ ਦਾ ਬੱਚਾ। ਦੇਵਰਾਜ ਨੇ ਬਹੁਤ ਚੰਗੇ ਚੰਗੇ ਘੋੜੇ ਪੈਦਾ ਕੀਤੇ, ਉਹਨਾਂ ਦੇ ਇੱਕ ਦੇਵਰਾਜ ਦਾ ਬੱਚਾ ਆਪਣੇ ਫਾਰਮ ਤੇ ਜੈਰਾਜ ਵੀ ਖੜਾ, ਪਰ ਇਹ ਜੈਰਾਜ ਦਾ ਨਹੀਂ, ਸਿਕੰਦਰ ਘੋੜਾ ਜੀ ਬਰਕੰਦੀ ਵਾਲਾ, ਉਹਦਾ ਬੱਚਾ ਗਾਰੰਟੀ ਨਾਲ ਆ, ਪੂਰੀ ਸੌ ਪਰਸੈਂਟ ਗਾਰੰਟੀ ਹੋਊ ਜੀ। ਬਰਕੰਦੀ ਬੱਚਾ ਉੱਥੇ ਘੋੜਾ ਸਿਕੰਦਰ ਉਹਦਾ ਬੱਚਾ। ਤੇ ਮੰਨ ਲਓ ਮਾਂ ਵੀ ਇਹਦੀ ਚੰਗੇ ਖਾਨਦਾਨ ਦੀ ਦੱਸੀ ਸੀ ਬਾਈ ਉਹਨਾਂ ਨੇ ਜਿਨ੍ਹਾਂ ਤੋਂ ਆਪਾਂ ਲਿਆਂਦਾ। ਤੇ ਬਾਕੀ ਕੁਆਲਿਟੀ ਬੱਚੇ ਤੇ ਪੂਰੀ ਹੈ, ਤੁਸੀਂ ਦੇਖ ਸਕਦੇ ਹੋ, ਕੋਈ ਐਵੇਂ ਦੱਸਣ ਦੀ ਲੋੜ ਨਹੀਂ, ਜਿਹੜੀ ਬਰੀਕੀ ਆ, ਕੁਆਲਿਟੀ, ਉਹ ਸਾਰੀ ਤੁਹਾਨੂੰ ਦਿਖਦੀ ਆ।
ਇੱਕ ਕਮੀ ਹੈ ਸਿਰਫ, ਬੱਚਾ ਥੋੜ੍ਹਾ ਜਿਹਾ ਲਿੱਸਾ ਆਪਾਂ ਕਹਿ ਸਕਦੇ ਹਾਂ, ਫਿੱਕਾ ਹੋਇਆ ਹੋਇਆ, ਕਿਉਂਕਿ ਮੱਸਰ ਮੁੱਸਰ ਜ਼ਿਆਦਾ ਸੀ ਜਿੱਥੇ ਜਿਹੜੇ ਫਾਰਮ 'ਚ ਆ ਸੀ, ਪਰ ਜਿਹੜੀ ਬਰੀਕੀ ਆ ਉਹ ਤਾਂ ਰੱਬ ਨੇ ਜਿਹੜਾ ਹੁਸਨ ਦਿੱਤਾ ਉਹ ਬੱਚੇ ਦਾ ਪੂਰਾ। ਸੋ ਜੇ ਕੋਈ ਘੋੜਾ ਬਣਾਉਣਾ ਚਾਹੁੰਦਾ ਹੈ, ਜਾਇਜ਼ ਮੁੱਲ ਦਾ ਵਛੇਰਾ ਜੀ, ਸੰਪਰਕ ਕਰ ਲਿਓ ਤੇ ਨੰਬਰ ਉੱਪਰ ਚੱਲ ਪਏ ਬਾਹਠ ਤਿੰਨ ਸੌ ਇਕਾਨਵੇਂ ਚੁਰੰਜਾ ਪੰਜ ਸੌ ਚੁਤਾਲੀ, ਅਠਾਨਵੇਂ ਪੰਜ ਸੌ ਪਚਵੰਜਾ ਉਨਾਨਵੇਂ ਜ਼ੀਰੋ ਸਤਾਰਾਂ, ਦੋ ਨੰਬਰ ਤੇ ਮਿਲਦੇ ਹਾਂ ਜਲਦ।